ਜੈ ਦੋਸਤੋ।
ਫੌਜੀ ਵੀਰਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਇਸ ਵੀਡੀਓ ਨੂੰ ਪੂਰਾ ਸੁਣੋ।
ਤੇ ਮੇਰਾ ਭਰਾ ਵੀ ਫੌਜ 'ਚ ਹੈ। ਦੋਨੋਂ ਦੇਸ਼ ਦੀ ਸੇਵਾ ਕਰ ਰਹੇ ਹਾਂ, ਪਰ ਸੇਵਾ ਇਦਾਂ ਦੀ ਸਾਡੇ ਹਾਜ਼ਮ ਨਹੀਂ ਆ ਰਹੀ ਕਿ ਸਾਡਾ ਘਰ ਪਰਿਵਾਰ ਸਾਰਾ ਬਰਬਾਦ ਹੋ ਰਿਹਾ। ਸਾਡੇ ਘਰ ਲਵੇ ਇੱਕ ਇਹ ਇੰਡਸਟਰੀ ਲਗਾਈ ਗਈ ਹੈ, ਜੋ ਇੱਕ ਸੈਲਰ ਹੈ, ਇਹਦਾ ਪੂਰਾ ਜਿੰਨਾ ਵੀ ਸ਼ੋਰ ਹੈ, ਕੂੜਾ ਕਰਕਟ ਹੈ, ਸੁਸਰੀ ਹੈ, ਮੇਰੇ ਘਰ ਚ ਆ ਰਿਹਾ। ਇਹ ਮੇਰੀ ਮਾਤਾ ਗੀ, ਅਸੀਂ ਦੋਨੇ ਭਰਾ ਗੇ। ਹਰ ਛੁੱਟੀ ਆ ਕੇ ਅਸੀਂ ਐਸਡੀਐਮ ਸਾਹਿਬ, ਡੀਸੀ ਸਾਹਿਬ, ਪ੍ਰਦੂਸ਼ਣ ਬੋਰਡ ਬਠਿੰਡਾ, ਪ੍ਰਦੂਸ਼ਣ ਬੋਰਡ ਪਟਿਆਲਾ, ਹਰ ਜਗ੍ਹਾ ਮਿਲ ਕੇ ਆ ਚੁੱਕੇ। ਸਾਨੂੰ ਕੇਸ ਲੜਦੇ ਹੋਏ 1.5 ਸਾਲ ਤੋਂ 2 ਸਾਲ ਹੋ ਚੁੱਕੇ ਨੇ, ਪਰ ਸਾਨੂੰ ਇਸ ਦਾ ਇਨਸਾਫ ਨਹੀਂ ਮਿਲਿਆ। ਇਹਦੇ ਪੂਰੇ ਪ੍ਰੋਪਰ ਸਾਡੇ ਲਵੇ ਸਰਕਾਰੀ ਡਾਕੂਮੈਂਟ। ਇਹ ਸੈਲਰ 2014 ਚ ਸੇਲ ਹੋ ਚੁੱਕਿਆ ਹੈ, ਜਿਹਦੀ ਰਜਿਸਟਰੀ ਸਾਡੇ ਕੋਲ ਹੈ। ਜ਼ਮੀਨੀ ਤੌਰ ਤੇ ਇਹਦੀ ਰਜਿਸਟਰੀ ਕਰਵਾਈ ਗਈ ਹੈ, ਪਲੇਨ ਕਰਕੇ ਇਹਨੂੰ ਸੇਲ ਕੀਤਾ ਗਿਆ ਹੈ। ਪਰ ਐਸਡੀਐਮ ਸਾਹਿਬ ਕਹਿੰਦੇ ਨੇ ਕਿ ਇਹ 1999 ਤੋਂ ਚੱਲ ਰਿਹਾ। ਮੈਂ ਐਸਡੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਕੋਈ ਵੀ ਰਜਿਸਟਰੀ ਜ਼ਮੀਨੀ ਨਹਿਰੀ ਵਿਭਾਗ ਦੇ ਥਰੂ ਹੋਵੇ, ਨਹਿਰੀ ਜ਼ਮੀਨ ਦੇ ਥਰੂ ਕਰਾ ਦਿੱਤੀ ਗਈ ਹੋਵੇ, ਤੇ ਉਹ ਕਿੱਦਾਂ ਤੁਸੀਂ ਉਹਨੂੰ 99 ਦਾ ਦਿਖਾ ਸਕਦੇ ਹੋ? ਨੰਬਰ 2, ਇਹਦਾ ਮੀਟਰ, ਜੋ ਮੀਟਰ ਹੈ ਇਹਦਾ, ਉਹ 2024 ਚ ਅਪਲਾਈ ਹੋਇਆ, 2024 ਚ ਇਹਨੂੰ ਕਨੈਕਸ਼ਨ ਮਿਲਿਆ, ਉਹਦਾ ਡਾਕੂਮੈਂਟ ਸਾਡੇ ਕੋਲ ਆ ਪੂਰਾ। ਇਹ ਪੂਰਾ ਬਿਜਲੀ ਵਿਭਾਗ ਦਾ ਡਾਕੂਮੈਂਟ ਹੈ। ਇਹ ਇਹਦੀਆਂ ਮਸ਼ੀਨ ਦੇ ਬਿੱਲ, ਜਿਹੜੀਆਂ ਇੱਥੋਂ ਮਸ਼ੀਨਾਂ ਲੈ ਕੇ ਆਏ ਨੇ, 2024 ਚ ਨਵਾਂ ਲਾਇਆ ਕਨੈਕਸ਼ਨ ਪੂਰਾ, ਪਲੱਸ ਇਹਦੇ ਜੋ ਵਿੱਚ ਕਰਨ ਦੇ ਕੰਮ ਕਰਦੇ ਨੇ, ਉਹਨਾਂ ਦੀ ਵੀ ਵੀਡੀਓ ਪਹਿਲਾਂ ਮੈਂ ਪਾ ਚੁੱਕਿਆ, ਵਿਟਨੈਸ ਉਹਨਾਂ ਦੀ, ਕਿ ਉਹ ਖੁਦ ਇਹਦੇ ਵਿੱਚ ਬੋਲ ਰਹੇ ਨੇ ਕਿ ਇਹ ਨਵਾਂ ਹੀ ਲਾਇਆ ਗਿਆ ਹੈਗਾ। ਮੈਂ ਬਾਰ-ਬਾਰ ਰਿਕੁਐਸਟ ਕਰ ਰਿਹਾ ਐਸਡੀਐਮ ਸਾਹਿਬ, ਡੀਸੀ ਸਾਹਿਬ, ਕਿ ਇੰਨਾ ਨਾ ਪਰੇਸ਼ਾਨ ਕਰੋ ਕਿਸੇ ਨੂੰ ਕਿ ਉਹ ਗਲਤ ਕਦਮ ਚੱਕ ਲੇ। ਅਸੀਂ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹਾਂ, ਦੇਸ਼ ਦੀ ਸੇਵਾ ਹੀ ਕਰ ਰਹੇ ਹਾਂ। ਅਸੀਂ ਵੀ ਕਾਨੂੰਨ ਕੋਈ ਹੱਥ 'ਚ ਲੈਣਾ ਨਹੀਂ ਚਾਹੁੰਦੇ। ਅਸੀਂ ਚੈਨਲ ਮੁਤਾਬਕ ਤੁਹਾਡੇ ਕੋਲ ਆਏ ਹਾਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਮੇਰਾ ਭਰਾ ਵੀ ਬੇਨਤੀ ਕਰ ਰਿਹਾ ਤੁਹਾਨੂੰ ਕਿ ਸਾਡੀ ਸੁਣਵਾਈ ਕੀਤੀ ਜਾਵੇ।
ਸਤਿ ਸ੍ਰੀ ਅਕਾਲ ਸਰ। ਅਸੀਂ ਸਰ ਘੱਟੋ ਘੱਟ 1.5 ਤੋਂ 2 ਸਾਲ ਹੋ ਗਏ ਸਾਨੂੰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਡੀਸੀ ਸਾਹਿਬ, ਐਸਡੀਐਮ ਸਾਹਿਬ ਨੂੰ ਬਾਰ-ਬਾਰ ਅਸੀਂ ਲੈਟਰਾਂ ਥਰੂ ਜਾਣਕਾਰੀ ਦਿੰਦੇ ਰਹੇ ਹਾਂ ਵੀ ਸਰ ਇਦਾਂ ਘਰੇ ਪੋਲੂਸ਼ਨ ਆ ਰਿਹਾ ਹੈ, ਆਵਾਜ਼ ਬਹੁਤ ਜ਼ਿਆਦਾ ਇਹਦੀ।
ਘੱਟੋ ਘੱਟ 2023 ਤੋਂ ਲੈ ਕੇ, ਦਸੰਬਰ 2023 ਤੋਂ ਲੈ ਕੇ ਬਾਰ-ਬਾਰ ਜੀਮੇਲ ਤੇ ਵੀ ਮੈਂ ਬਾਰ-ਬਾਰ ਲੈਟਰ ਪਾ ਚੁੱਕਿਆ ਵੀ ਸਰ ਇਦਾਂ ਹੋ ਰਿਹਾ, ਕਿਉਂਕਿ ਸਾਡਾ ਪਰਿਵਾਰ ਕੱਲਾ ਘਰੇ ਸਟੇ ਹੈ, ਅਸੀਂ ਦੋਨੇ ਡਿਊਟੀ ਕਰਦੇ ਆ। ਉਹ ਕਿਹੜੇ ਹਾਲ 'ਚ ਬਾਹਰ ਨਿਕਲ, ਸਾਡੇ ਛੋਟੇ ਛੋਟੇ ਸਰ ਬੱਚੇ ਹੈ, ਉਹਨਾਂ ਨੂੰ ਬਿਮਾਰੀਆਂ, ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ ਸਰ। ਅਸੀਂ ਦੱਸੋ ਕਿੱਧਰ ਲੈ ਕੇ ਜਾਈਏ ਉਹਨਾਂ ਨੂੰ? ਪਲੀਜ਼ ਰਿਕੁਐਸਟ ਕਰਦੇ ਆ। ਦੇਖੋ, ਇਹਨਾਂ ਦੇ ਡਾਕੂਮੈਂਟ ਅਸੀਂ ਜਿਹੜੇ ਕਢਵਾਏ ਆ, ਕੋਈ ਅਸੀਂ ਜਾਲੀ ਡਾਕੂਮੈਂਟ ਨਹੀਂ ਕਢਵਾਏ। ਇਹ ਡਾਕੂਮੈਂਟ ਸਾਰੇ ਪ੍ਰੋਪਰ ਬੋਰਡ ਦੇ ਹੈ, ਜੋ ਵੀ ਅਥਰਾਈਜ਼ ਬੋਰਡ ਹੈ ਉਹਦੇ ਹੈ। ਜਿਵੇਂ ਇਹ ਰਜਿਸਟਰੀ ਹੈ ਸਰ ਇਸ ਦੀ, 2014 ਚ ਇਹ ਸੇਲ ਹੋ ਚੁੱਕਾ ਹੈ। ਇਹਨਾਂ ਨੇ 2014 ਚ ਖਰੀਦਿਆ ਹੈ। ਜਿਹੜੇ ਬੰਦੇ ਨੇ ਇਹ ਮਸ਼ੀਨਰੀ ਲਾਈ ਹੈ 2023 ਦੇ ਵਿੱਚ, ਉਸ ਬੰਦੇ ਨੇ 23 ਚ ਆ ਕੇ ਮਸ਼ੀਨਰੀ ਲਾਈ ਹੈ, 24 ਚ ਆ ਕੇ ਇਹਨਾਂ ਨੇ ਮੀਟਰ ਦਾ ਕਨੈਕਸ਼ਨ।